ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਔਰ ਸਾਰਿਆਂ ਨੂੰ ਹੀ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਤੁਹਾਨੂੰ ਵੀ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ।
Thank you sir. ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਤਹਿ ਦਿਲੋਂ ਅਰਦਾਸ ਕਰੂੰਗਾ ਕਿ 2025 ਕੋਈ ਵੀ, ਮੈਂ ਤਾਂ ਕਹੂੰਗਾ ਕਿਤੇ ਵੀ ਜਿਹੜਾ ਮਤਲਬ ਕਿ ਬੈਠਾ ਵਾ ਦੁਨੀਆ ਦੇ ਵਿੱਚ ਕੋਈ ਵੀ ਬੰਦਾ, ਉਹਦੇ ਸੁਪਨੇ ਜ਼ਰੂਰ ਪੂਰੇ ਹੋਣ ਤੇ ਰਾਜੀ ਖੁਸ਼ੀ ਚੜ੍ਹਦੀਆਂ ਕਲਾਂ ਵਾਲਾ ਜਿਹੜਾ 2025 ਸਾਲ
ਜੀ। ਚਲੋ, ਬਹੁਤ ਬਹੁਤ ਧੰਨਵਾਦ ਤੀਰਥ ਜੀ। ਹੁਣ ਕਿਉਂਕਿ ਤੁਹਾਡਾ ਬਹੁਤ ਲੰਬਾ ਤਜਰਬਾ ਹੈ, 2025 ਕੈਨੇਡਾ ਪੰਜਾਬੀਆਂ ਦੇ ਲਿਹਾਜ਼ ਨਾਲ ਕਿਹੋ ਜਿਹਾ ਰਹਿ ਸਕਦਾ ਹੈ, ਖਾਸ ਤੌਰ ਤੇ ਸਾਡੇ ਵਿਦਿਆਰਥੀਆਂ ਦੇ ਲਿਹਾਜ਼ ਨਾਲ ਕੈਨੇਡਾ ਕਿਹੋ ਜਿਹਾ ਰਹਿ ਸਕਦਾ ਹੈ, ਕਿਸ ਤਰ੍ਹਾਂ ਦੀਆਂ ਉਮੀਦਾਂ ਨੇ ਤੁਹਾਨੂੰ 2025 ਚ? ਕਿਉਂਕਿ ਪਿਛਲਾ ਸਾਲ ਥੋੜਾ ਜਿਹਾ ਫੇਰ ਬਦਲਾਂ ਵਾਲਾ ਰਿਹਾ। 2025 ਦੇ ਵਿੱਚ ਕੀ ਸਾਡੇ ਵਿਦਿਆਰਥੀਆਂ ਨੂੰ ਰੁਜ਼ਗਾਰ ਦੇ ਮੌਕੇ ਮਿਲਣਗੇ, ਕੰਮਕਾਰ ਮਿਲੂ, ਵੀਜ਼ੇ ਲੱਗਣਗੇ? ਤੁਹਾਡੀ ਨਜ਼ਰ 'ਚ ਕੀ ਕੀ ਹੋ ਸਕਦਾ ਹੈ?
ਸਰ, ਕਹਿੰਦੇ ਨਾ ਹਰ ਬੰਦੇ ਦਾ ਇੱਕ ਨਾ ਦੇਖਣ ਦਾ ਨਜ਼ਰੀਆ, ਠੀਕ ਹੈ ਨਾ, ਕਦੀ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਤੇ ਉਹ ਢੇਰੀ ਢਾਹ ਕੇ ਬਹਿ ਜਾਂਦਾ, ਤੇ ਕਈ ਪ੍ਰੋਬਲਮ ਨੂੰ ਇੱਕ ਓਪਰਚੁਨਿਟੀ ਦੇਖਦੇ ਆ, ਬੱਚਾ ਹੁਣ ਪ੍ਰੋਬਲਮ ਹੈ, ਇਸ ਤੋਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਵਧੀਆ ਹੋਊਗਾ। ਤੇ ਬਿਲਕੁਲ ਸਰ ਸੱਚਾਈ ਆ, 2024 ਸਾਲ 'ਚ ਜਿੰਨੇ ਕੈਨੇਡਾ ਨੇ, ਮੈਂ ਤਾਂ ਕਹੂੰਗਾ ਕਿ ਉਤਾਰ ਚੜ੍ਹਾਵ ਦਿਖਾਏ ਨਾ, ਅੱਜ ਤੱਕ ਦੀ ਹਿਸਟਰੀ ਆ ਸਰ, ਇੰਨੇ ਇਮੀਗ੍ਰੇਸ਼ਨ ਦੇ ਰੂਲ ਨਹੀਂ ਚੇਂਜ ਹੋਏ। ਪਿੱਛੇ ਤਾਂ ਹਫਤਾ ਨਹੀਂ ਪੈਣ ਦਿੰਦੇ ਸੀਗੇ, ਹਰ ਹਫਤੇ ਨਵਾਂ ਰੂਲ, ਨਵਾਂ ਰੂਲ, ਨਵਾਂ ਰੂਲ। ਤੇ ਮੈਂ ਤਾਂ ਇੱਕ ਅੱਗੇ ਵੀ ਬੱਚਿਆਂ ਨੂੰ ਐਗਜ਼ਾਮਪਲ ਦਿੰਦਾ ਹੁੰਦਾ, ਯਾਰ ਢੇਰੀ ਢਾਹ ਕੇ ਤਾਂ ਕੁਛ ਨਹੀਂ ਹੋਣਾ, ਸਭ ਤੋਂ ਸੌਖਾ ਕੰਮ ਹੱਥ ਖੜੇ ਕਰ ਲੈਣਾ ਜੀ ਆਪਾਂ ਹਾਰ ਗਏ, ਠੀਕ ਹੈ ਨਾ। ਸੋ ਅੱਜ ਮੈਂ ਡਿਸਕਸ ਵੀ ਕਰੂੰਗਾ ਐਗਜ਼ਾਮਪਲ ਦੇ ਨਾਲ, ਤੇ ਬਟ ਮੈਂ ਤਾਂ ਸਰ ਇੱਕ ਐਗਜ਼ਾਮਪਲ ਦੇ ਨਾਲ ਸਮਝਾਊਂਗਾ। ਕਹਿੰਦੇ ਨਾ ਜਦੋਂ ਕਦੇ ਆਪਾਂ ਘਰ ਦੀ ਸਫਾਈ ਕਰਦੇ ਆ, ਬਹੁਤ ਜੇ ਖਲਾਰਾ ਪਿਆ ਹੋਵੇ, ਬੜਾ ਔਖਾ ਲੱਗਦਾ ਵੀ ਮਿੱਟੀ ਘੱਟਾ ਉੱਠਦਾ, ਬੰਦਾ ਨਾ ਕਲਪਦਾ ਵੀ ਆ ਇਹ ਕੀ ਹੋ ਰਿਹਾ ਯਾਰ, ਇਹ ਇੱਦਾਂ ਆਹ ਚੀਜ਼ ਇੱਥੇ ਇੱਦਾਂ। ਪਰ ਜਦੋਂ ਸਫਾਈ ਹੋ ਜਾਂਦੀ ਆ, ਉਹੀ ਘਰ ਜਿਹੜਾ ਕਿ ਆਪਾਂ ਨੂੰ ਲੱਗਦਾ ਹੁੰਦਾ ਯਾਰ ਸਹੀ ਨਹੀਂ ਆ, ਬੜਾ ਗੰਦ ਪਿਆ, ਤੇ ਉਹੀ ਜਿੱਦਾਂ ਕਿ ਨਾ ਮੂੰਹੋਂ ਬੋਲਦਾ ਜੇ ਉੱਤੇ ਮਿਹਨਤ ਚੰਗੀ ਤਰ੍ਹਾਂ ਸਫਾਈ ਹੋਈ ਹੋਵੇ। ਤੇ 2024 ਨੂੰ ਆਪਾਂ ਕਹਿ ਸਕਦੇ ਕਿ ਸਫਾਈ ਅਭਿਆਨ ਵਾਲਾ ਸਾਲ ਰਿਹਾ ਸਰ। ਸਫਾਈ ਅਭਿਆਨ ਵਾਲਾ ਸਰ ਸਾਲ ਵੀ ਮੈਂ ਕਹਿ ਦੇਵਾਂ, ਕਿਉਂਕਿ ਨਾ ਕਿਤੇ ਕੈਨੇਡਾ ਦੀ ਸਰ ਜਿਹੜੀ ਨਾ ਐਜੂਕੇਸ਼ਨ ਦੇ ਨਾਂ ਤੇ ਬੜਾ ਕੁਝ ਚੱਲਣਾ ਸ਼ੁਰੂ ਹੋ ਗਿਆ, ਤੇ ਸਭ ਨੂੰ ਪਤਾ, ਚਾਹੇ ਆਪਾਂ ਜੇ ਮੈਂ 2024 ਦੀ ਸਟਾਰਟਿੰਗ ਤੋਂ ਕਹਿ ਦੇਵਾਂ, ਸਭ ਤੋਂ ਪਹਿਲਾਂ ਸ਼ੁਰੂ ਹੋਇਆ ਸੀ 1 ਜਨਵਰੀ ਡਬਲ GIC ਵਾਲਾ, ਫਿਰ ਉਸ ਤੋਂ ਬਾਅਦ ਉਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜਸ ਕੈਂਸਲ ਹੋਏ, ਸਪਾਊਸ visa ਬੰਦ ਹੋਇਆ, ਫਿਰ ਉਸ ਤੋਂ ਬਾਅਦ ਨਵੀਆਂ ਨਿਊਜ਼ ਆਉਣੀਆਂ ਸ਼ੁਰੂ ਹੋਈ ਕਿ ਬੱਚਿਆਂ ਕੋਲ ਅਕਮੋਡੇਸ਼ਨ ਨਹੀਂ ਹੈਗੀ, ਫਿਰ ਨਵੀਆਂ ਨਿਊਜ਼ ਆ ਗਈਆਂ ਬੱਚਿਆਂ ਕੋਲ ਪਾਰਟ ਟਾਈਮ ਕੰਮ ਨਹੀਂ ਹੈਗਾ, ਬੱਚੇ ਰੁਲ ਗਏ ਉੱਥੇ ਸਾਰੇ। ਫਿਰ ਨਵੀਆਂ ਚੀਜ਼ਾਂ ਆਈਆਂ, ਸਭ ਨੂੰ ਪਤਾ ਸਰ, ਆਪਾਂ ਵੀ ਇਹਦੇ ਸ਼ੋਅ ਲਾਏ, 70,000 ਬੱਚਾ deport ਹੋ ਰਿਹਾ, ਉਹ ਸਾਲ ਖਤਮ ਹੁੰਦੇ ਹੁੰਦੇ 49 ਲੱਖ ਤੱਕ ਆ ਗਿਆ ਕਿ 49 ਲੱਖ ਬੱਚੇ deport ਹੋਣਗੇ। ਤੇ ਮੈਂ ਤਾਂ ਕਹੂੰਗਾ ਕਿ ਸਭ ਨੂੰ ਪਤਾ, ਦਰਸ਼ਕ ਨੂੰ ਕਹੂੰਗਾ ਆਪਣੇ ਦਿਲ ਤੇ ਹੱਥ ਰੱਖੋ, YouTube ਤੇ ਬੋਲਣਾ ਬਹੁਤ ਸੌਖਾ ਅੱਜ ਦੀ ਡੇਟ ਵਿੱਚ। ਸੋ ਮੇਰਾ ਤਾਂ ਹਮੇਸ਼ਾ ਜ਼ਿੰਦਗੀ 'ਚ ਢੇਰੀ, ਆਪਾਂ ਤਾਂ ਢੇਰੀ ਢਾਈ ਨਹੀਂ ਸਰ ਜ਼ਿੰਦਗੀ ਦੇ ਵਿੱਚ। ਮੈਂ ਤਾਂ ਕਹੂੰਗਾ ਕਿ ਯਾਰ ਆਪਣੇ, ਮੈਂ ਤਾਂ ਕਹੂੰਗਾ ਕਿ ਜਦ ਤੱਕ ਜ਼ਿੰਦਗੀ ਜਾਨ ਆ ਇਹ ਪ੍ਰੋਬਲਮ ਆਉਂਦੀਆਂ ਵਾ, ਇਹ ਪ੍ਰੋਬਲਮ ਕਹਿੰਦੇ ਨਾ ਕਿ ਜੇ ਤਾਂ ਜਾਨ ਚਲ ਗਈ ਫਿਰ ਨਹੀਂ ਪ੍ਰੋਬਲਮ ਆਉਣੀ। ਸੋ ਰੱਬ ਮੈਂ ਕਹਿੰਦਾ ਪ੍ਰੋਬਲਮ ਤਾਂ ਆਉਂਦਾ ਰਹੇ, ਪਰ ਹਾਂ ਪ੍ਰੋਬਲਮਾਂ ਦੇ ਹੱਲ ਤੇ ਆਪਾਂ ਜੇ ਫੋਕਸ ਕਰੀਏ ਉਹ ਜ਼ਿਆਦਾ ਬੈਟਰ ਆ। ਸੋ 2024 ਸਭ ਨੂੰ ਪਤਾ ਜਿੰਨੇ ਰੌਲੇ ਸਟਾਰਟ ਹੋਏ ਸੀ ਸਾਰੇ ਖਤਮ ਹੋ ਗਏ, ਸਭ ਭੁੱਲ ਭੁਲਾ ਗਏ, ਚਾਹੇ ਕਿੰਨੀਆਂ ਵੱਡੀਆਂ ਵੀਡੀਓਜ਼ ਆਈਆਂ। ਤੇ ਸਰ ਅੱਜ ਮੈਂ ਇੱਕ ਵੀਡੀਓ ਤੇ ਕਹਿਣ ਲੱਗਾ, ਪਹਿਲੀ ਵੀਡੀਓ ਆਪਣੀ ਇਸ ਮੰਚ ਤੇ ਅੱਜ, ਕਿੰਨਾ ਰੌਲਾ ਪਿਆ, 70,000 ਬੱਚਾ deport, 49 ਲੱਖ ਬੱਚਾ deport ਹੋਊਗਾ। ਸਰ, ਕਿਸੇ ਨੇ ਆਲੇ ਦੁਆਲੇ, ਸਰ, ਤੁਸੀਂ ਤਾਂ ਨਹੀਂ ਦੇਖਿਆ ਕਿਤੇ deport? ਮੈਂ ਤਾਂ ਨਹੀਂ, ਮੇਰੀ ਨਿਗਾਹ 'ਚ ਤਾਂ ਨਹੀਂ ਆਇਆ। ਹਾਂ, ਬੱਚੇ ਆਏ ਆ, ਆਪ ਛੱਡ ਕੇ ਆਏ, ਵੋਲੰਟਰੀ ਛੱਡ ਕੇ ਆਏ ਆ ਕਿ ਆਪਾਂ ਨੇ ਨਹੀਂ ਕੁਝ ਹੋਣਾ। ਮੈਂ ਉਹ ਦੇਖੇ ਕਈ ਬੱਚੇ, ਪਰ ਸਰ, ਕੈਨੇਡਾ ਨੇ ਤਾਂ ਨਹੀਂ ਕਿਸੇ ਨੂੰ ਧੱਕਾ ਕੀਤਾ ਵੀ ਹਾਂ ਵੀ ਤੂੰ ਜਾ ਭਰਾ ਹਜੇ, ਕਿਉਂਕਿ ਜੇ ਤਾਂ ਬੱਚਾ, ਮੈਂ ਤਾਂ ਕਹੂੰਗਾ, ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਦਾ, ਉਹਨਾਂ ਦੀ ਗਾਈਡਲਾਈਨਸ ਨੂੰ ਫੋਲੋ ਕਰਦਾ, ਸਭ ਵਧੀਆ। ਸੋ ਇਸ ਵੇਲੇ ਬਾਕੀ ਤਾਂ ਚਲੋ ਮੁੱਦੇ ਜਿਹੜੇ ਮੈਂ ਡਿਸਕਸ ਕੀਤੇ ਖਤਮ ਹੋ ਚੁੱਕੇ ਆ, ਭੁੱਲ ਭੁਲਾ ਗਏ ਲੋਕ, ਨਾ ਹੀ ਇਹ ਮੁੱਦੇ ਰਹੇ ਆ। ਹੁਣ ਇਸ ਵੇਲੇ ਮੁੱਦਾ 2025 ਕਿ ਸਾਡੇ ਕੈਨੇਡਾ ਦੇ ਬੱਚਿਆਂ ਦਾ ਭਵਿੱਖ, ਸੈਟਲਮੈਂਟ ਕਿੱਦਾਂ। ਸਰ, ਮੈਂ ਤਾਂ ਪੋਜ਼ਿਟਿਵ ਦੇਖਣ ਡਿਆ, ਕਿਉਂਕਿ LMIA ਦੇ ਪੁਆਇੰਟ ਬੰਦ ਹੋ ਗਏ, ਸਭ ਕੁਝ ਆ ਗਏ। ਹਾਂ, 2025 ਚ ਜਿਹੜਾ ਬੱਚਾ ਪੜ੍ਹਾਈ ਨੂੰ ਫੋਕਸ ਕਰੂਗਾ, ਪੜ੍ਹਾਈ ਤੋਂ ਬਾਅਦ ਆਪਣੇ ਕੰਮ ਲੱਭਣ ਦੀ ਕੋਸ਼ਿਸ਼ ਕਰੂਗਾ, ਟਾਈਮ ਲੱਗਦਾ ਹੁੰਦਾ ਆਪਣੇ ਕੰਮ ਲੱਭਣ ਨੂੰ, ਜੇ ਕੋਸ਼ਿਸ਼ ਕਰਦਾ ਰਹੂਗਾ, ਕਰੂਗਾ, ਸਰ, ਉਹ ਬੱਚਾ PR ਲੈ ਕੇ ਹੀ ਆਊਗਾ, ਉਹ ਨਹੀਂ ਉੱਦਾਂ ਹੁੰਦਾ, ਠੀਕ ਹੈ ਨਾ? ਬਾਕੀ ਮੈਂ ਤਾਂ ਕਹੂੰਗਾ ਕਿ PR ਜਿਹੜੀ ਕੀ ਆ ਮਿਲਣੀ ਨਹੀਂ ਹੈ, ਐਜ਼ ਅ ਗਿਫਟ ਗੁਫਟ ਨਹੀਂ ਦੇਣਾ, PR ਬੱਚਿਆਂ ਨੂੰ ਲੈਣੀ ਪੈਣੀ ਆ। ਸੋ 2025 ਦੇ ਵਿੱਚ ਜੋ ਮੈਂ ਤਾਂ ਕਹੂੰਗਾ ਸ਼ਾਹੂਕਾਰੀ ਦੇ ਨਾਂ ਤੇ ਬਥੇਰਾ ਸੀਗਾ, ਚਾਹੇ ਬੱਚਿਆਂ ਦੇ ਆਪਣੀ ਮਿਹਨਤ ਦੇ ਪੈਸੇ, ਚਾਹੇ ਉਹਨਾਂ ਦੇ ਮਾਪਿਆਂ ਦੇ ਤੋਂ ਪਿੱਛੋਂ ਪੈਸੇ, ਪੈਲੀਆਂ ਵੇਚ ਕੇ, ਜੋ LMIA ਦੇ ਨਾਂ ਤੇ ਇੱਕ ਬੱਚਾ ਭੀੜ ਤੋਂ ਬਾਹਰ ਨਿਕਲ ਕੇ PR ਲੈ ਜਾਂਦਾ ਸੀ, ਜਾਂ PNPਆਂ ਦੇ ਵਿੱਚ ਵੀ ਸੀਗਾ, ਉਹ ਵੀ ਬਹੁਤ ਜਿਹੜੇ ਕਿ ਸ਼ਿਕੰਜਾ ਟਾਈਟ ਆ ਉੱਥੇ ਹੁਣ। ਸੋ ਹੁਣ ਤਾਂ ਡਿਜ਼ਰਵਿੰਗ ਬੱਚਾ, ਹੁਣ ਤਾਂ ਸਗੋਂ ਨਾਰਮਲ ਹੋ ਗਿਆ ਕਿ ਤੁਸੀਂ ਜਿਹੜੇ ਵੀ ਕਾਲਜ ਪੜ੍ਹੇ ਆ, work ਪਰਮਿਟ ਆ ਗਿਆ, ਆਪਣੀ ਪੜ੍ਹਾਈ ਦੇ ਨਾਲ ਕੰਮ ਕਰੋ ਤੇ ਆਪਣੀ ਆਇਲਟਸ ਦੇ ਸਕੋਰ ਜਿਹੜੇ ਕਿ ਵਧਾਓ, ਜੇ ਹੋ ਸਕਦਾ ਫ੍ਰੈਂਚ ਨਾਲ ਸਿੱਖ ਲਓ, ਹੋ ਸਕਦਾ ਟ੍ਰੇਡ ਵਾਲੇ ਪਾਸੇ ਚੱਲ ਜਾਓ, ਜੇ ਹੋ ਸਕੇ, ਜੇ ਤੁਹਾਡੀ ਪੜ੍ਹਾਈ ਨਾਲ ਰੈਲੇਵੈਂਟ ਆ, ਤੇ ਸਰ ਸਿੱਧੀਆਂ PR ਆਉਣਗੀਆਂ। ਸੋ ਓਵਰਆਲ ਮੈਂ 2025 ਤਾਂ ਵਧੀਆ ਹੀ ਦੇਖਣ ਡਿਆ ਤੇ ਸਿੱਧੀ ਗੱਲ ਹੈ ਸਰ, ਤੇ 24 ਵੀ ਸਰ ਮੈਂ ਆਪਣੇ ਆਪ ਨੂੰ ਤਾਂ ਵਧੀਆ ਹੀ ਦੇਖਿਆ, ਕਿਉਂਕਿ 24 ਚ ਜਿੰਨੀ ਕੁ ਸਫਾਈ ਹੋਈ ਆ ਨਾ, ਤੇ ਬਹੁਤ ਜ਼ਿਆਦਾ ਲੋੜ ਸੀਗੀ ਲੌਂਗ ਟਰਮ ਦੇ ਵਿੱਚ ਤੁਹਾਡੇ ਬੱਚਿਆਂ ਦਾ ਭਵਿੱਖ ਜ਼ਰੂਰ ਡੈਫੀਨੇਟਲੀ ਆਉਣ ਵਾਲੇ ਦਿਨਾਂ 'ਚ ਬਣੂਗਾ। ਤੇ ਮੈਂ ਤਾਂ ਕਹੂੰਗਾ ਸਾਡੀ ਇਹ ਕਟਿੰਗ ਕੱਟ ਕੇ ਰੱਖ ਲਓ ਵੀਡੀਓ ਦੀ, ਤੇ ਜ਼ਰੂਰ ਜੀ ਅੱਜ ਤੁਹਾਨੂੰ ਲੱਗਦਾ ਕਿ ਯਾਰ ਇਹ ਗੱਲਾਂ ਹੀ ਆ, ਢੇਰੀ ਢਾਹ ਹਟਿਆ, ਕੁਛ ਨਹੀਂ ਹੋਣਾ, ਪਰ ਇੱਕ ਗੱਲ ਜੇ ਸਲਾਹ ਮੰਨ ਲਈ, ਜੇ ਤੁਸੀਂ ਸਾਡੀ ਮੰਨਦੇ ਆ ਕਿ ਹਾਂ ਵੀ ਆਪਣੇ ਬੱਚੇ ਨੂੰ ਕੋਲ ਲੱਗਾ ਰਹਿ, ਫੋਕਸ ਰਹਿ, ਕਿ ਕੋਈ ਕਿਸੇ ਤਰ੍ਹਾਂ ਦਾ ਡਿਸਟਰੈਕਟ ਨਾ ਹੋਈਂ, ਆਪਣਾ ਕਰਮ ਕਰਦਾ ਰਹਿ, ਦੇਖਿਓ ਸਿਰੇ ਲੱਗਦਾ, ਫਿਰ ਇਹ ਸਾਡੀ ਵੀਡੀਓ ਦੇਖਿਓ, ਫਿਰ ਤੁਹਾਨੂੰ ਲੱਗੂਗਾ ਕਿ ਹਾਂ ਯਾਰ ਸਹੀ ਸੀਗੀ ਚੀਜ਼।
ਅੱਛਾ, ਬਹੁਤ ਹੀ ਮਹੱਤਵਪੂਰਨ ਤੁਸੀਂ ਗੱਲ ਕੀਤੀ ਹੈ ਤੀਰਥ ਜੀ। ਹੁਣ ਮੈਂ ਇੱਕ ਹੋਰ ਸਵਾਲ ਤੇ ਆਉਣਾ ਮੁੱਦੇ ਤੇ। ਮਈ ਇਨਟੇਕ 'ਚ ਵਿਦਿਆਰਥੀ ਹੁਣੀ ਫਾਈਲਾਂ ਲਾਉਣ, ਤੁਸੀਂ ਫਾਈਲਾਂ ਲੌਜ ਕਰਨੀਆਂ 1 ਜਨਵਰੀ ਤੋਂ ਬਾਅਦ ਸ਼ੁਰੂ ਕਰੋਗੇ ਜਾਂ ਹਜੇ ਇੰਤਜ਼ਾਰ ਕਰੋਗੇ?
ਹਜੇ ਥੋੜਾ ਹੋਲਡ ਤੇ ਲਾਈਆਂ ਹੋਈਆਂ ਸਰ, ਕਿਉਂਕਿ ਨਾ ਮੈਂ ਕਦੀ ਜ਼ਿੰਦਗੀ 'ਚ, ਤੁਹਾਨੂੰ ਤਾਂ ਪਤਾ, ਤੁਸੀਂ ਸਾਡੇ ਨਾਲ ਪਿਛਲੇ 5-6 ਸਾਲ ਤੋਂ ਤੁਹਾਡੇ ਨਾਲ ਹੀ ਇਸੇ ਮੰਚ ਤੇ ਆਪਾਂ, ਸਰ ਬੱਚੇ ਦੀ ਜ਼ਿੰਦਗੀ ਨਾਲ ਨਾ ਜੂਆ ਨਹੀਂ ਖੇਡਿਆ ਜਾਂਦਾ ਮੇਰੇ। ਤੇ ਇਸ ਵੇਲੇ ਨਾ ਕਲੈਰਿਟੀ ਜਿਹੜੀ ਕਿ ਨਾ ਕੈਨੇਡਾ ਨੇ ਚਾਹੇ ਰੂਲ ਚੇਂਜ ਕਰਤੇ 8 ਨਵੰਬਰ ਤੋਂ, ਤੇ ਹਜੇ ਅਪਡੇਟ ਨਹੀਂ ਆਇਆ, ਮਤਲਬ ਪ੍ਰੋਪਰ ਨਾ ਰੂਲ ਨਹੀਂ ਚੇਂਜ ਹੋਏ, ਕੁਐਸਚਨਰ ਨਹੀਂ ਚੇਂਜ ਹੋਇਆ। ਤੇ ਮਾਰਕੀਟ 'ਚ ਨਾ ਸਰ ਅੱਜ ਚਲੋ ਅੱਜ ਮੈਂ ਗੱਲ ਨਹੀਂ, ਪਰ ਜਿਹੜੀ ਸੱਚਾਈ ਆ ਜਿਹੜੀ ਤਾਂ ਉਹ ਮਸ਼ਹੂਰੀਆਂ ਚੱਲੀਆਂ ਸੀ ਨਾ ਇੱਕਦਮ, ਉਹ ਬੜਾ ਹਨੇਰੀ ਜਿਹੀ ਸੀ, ਬਿਨਾਂ GIC ਤੋਂ 50-60 ਹਜ਼ਾਰ ਚ ਨਾ ਫੀਸ ਦੇਣੀ ਨਾ ਦੇਣੀ, ਸਰ ਉਹ ਤਾਂ ਮੂਧੇ ਮੂੰਹ ਪਈਆਂ ਐਡਾਂ, ਮਤਲਬ ਕਿ visa ਨਹੀਂ ਆਇਆ ਉੱਥੇ ਕਿਸੇ ਦਾ।
ਜੇ ਇੱਕ ਵੀ ਨਹੀਂ ਆਇਆ ਸਰ, ਮੈਂ ਉਹ ਮਸ਼ਹੂਰੀਆਂ ਰਹਿ ਗਈਆਂ, ਅਗਲੇ ਨੇ ਭਾਵੇਂ ਆਪਣੇ ਪੈਸੇ ਇਕੱਠੇ ਕਰ ਲਏ ਹੋਣਗੇ। ਸੋ ਇਸ ਵੇਲੇ ਥੋੜਾ ਜਿਹਾ ਵੇਟ ਕਰਨ ਦੀ ਲੋੜ ਆ। ਹਾਂ, ਵਧੀਆ ਕਾਲਜ ਲਓ, ਆਪਣੀ ਜਿਹੜੀ ਕੀ ਹੈ ਫੀਸ ਆ 6 ਮਹੀਨੇ ਦੀ ਪੇ ਕਰਕੇ ਰੱਖੋ, then ਮਤਲਬ ਕਿ ਲੇਟਰ ਔਨ ਆਪਾਂ ਡਿਸਾਈਡ ਕਰਾਂਗੇ ਚੀਜ਼ਾਂ ਕਿੱਦਾਂ ਮੂਵ ਔਨ ਅਪ ਕਰਨਗੀਆਂ। ਕਿਉਂਕਿ ਸਰ ਬਿਨਾਂ GIC ਤੋਂ ਹਜੇ ਤੱਕ ਇਸ ਚੈਨਲ ਤੇ ਮੈਂ ਕਹਿ ਰਿਹਾ ਕੋਈ ਇੱਕਾ ਦੁੱਕਾ ਹੋ ਜਾਊਗਾ, ਪਰ ਸਰ ਹੈ ਨਹੀਂ ਇੱਕੋ ਦੁੱਕਾ। ਮੈਂ ਤਾਂ ਕਹਿ ਰਿਹਾ ਸ਼ਾਇਦ ਕਿਸੇ ਦਾ ਆਇਆ ਹੋਵੇ, ਬਿਨਾਂ GIC ਤੋਂ visa ਨਹੀਂ ਆਇਆ ਮਾਰਕੀਟ 'ਚ। ਏਜੰਟਾਂ ਦੀ ਬੱਸ ਹੋਈ ਹੋਈ ਹੈ, ਜਿਨ੍ਹਾਂ ਨੇ ਐਡਾਂ ਲਾਈਆਂ ਸੀ, ਜਿਨ੍ਹਾਂ ਨੇ ਲੈ ਗਏ ਸੀ, ਲੋਟਰੀ ਨਿਕਲ ਗਈ, ਉਹ ਇਸ ਲਈ ਸਾਰੇ ਸ਼ਾਂਤ ਹੋ ਕੇ ਬੈਠੇ ਆ। ਸੋ ਇਸ ਲਈ ਬੱਚਿਆਂ ਨੂੰ ਕਹੂੰਗਾ ਕਿ ਆਪਣਾ ਪ੍ਰੋਸੈਸ ਚੱਲਦੇ ਰਹੋ, ਸਹੀ ਕੋਰਸ ਲਓ। ਜਿਹੜੀ ਉਹਨਾਂ ਨੇ ਕੋਰਸਿਸ ਦੀ ਲਿਸਟ ਦਿੱਤੀ ਆ, ਲਗਭਗ 970 ਕੋਰਸਿਸ ਦੀ ਲਿਸਟ ਆ, ਉਹਦੇ ਵਿੱਚ ਸਹੀ ਕੋਰਸ ਲਓ ਤੇ ਆਪਣੇ ਗੋਲਸ ਆਪਣੇ ਰੈਡੀ ਕਰਕੇ ਰੱਖੋ ਤੇ ਵਧੀਆ ਸਰ ਸਾਰਾ ਕੁਝ ਹੋਏਗਾ। ਹਾਂਜੀ, ਥੋੜੇ ਦਿਨ ਹੋਰ ਵੇਟ ਬਸ।
ਬਿਲਕੁਲ ਜੀ। ਸੋ ਬਹੁਤ ਹੀ ਮਹੱਤਵਪੂਰਨ ਸਲਾਹ ਤੀਰਥ ਸਿੰਘ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਅੱਜ ਨਵੇਂ ਸਾਲ ਦੇ ਮੌਕੇ ਤੇ। ਸੋ ਮੈਂ ਚਾਹੂੰਗਾ ਕਿ ਵਿਦਿਆਰਥੀ 85578 85578 ਤੇ ਅੱਜ ਤੀਰਥ ਜੀ ਦੇ ਨਾਲ ਜੁੜਨ। ਤੀਰਥ ਜੀ ਨੇ ਅੱਜ ਆਪਣੀਆਂ ਟੈਲੀਫੋਨ ਕਾਲਾਂ ਖੋਲ੍ਹ ਰੱਖੀਆਂ ਨੇ। ਤੁਸੀਂ ਨਵੇਂ ਸਾਲ ਦੀ ਮੁਬਾਰਕਬਾਦ ਲਈ ਤੀਰਥ ਜੀ ਦੇ ਨਾਲ ਅੱਜ ਗੱਲ ਕਰ ਸਕਦੇ ਹੋ। ਕਿਉਂ ਸਰ?
ਮੈਂ ਅੱਜ ਕਹਿ ਰਿਹਾ, ਮੈਂ ਅੰਮ੍ਰਿਤਸਰ ਆਫਿਸ ਬੈਠਾ ਤੇ ਬਿਲਕੁਲ ਵਰਕਿੰਗ ਆ ਤੇ ਪੂਰੇ ਜੋਸ਼ ਦੇ ਨਾਲ ਆ, ਤੇ 2025 ਦੇ ਵਿੱਚ ਤੇ ਮੈਂ ਤਾਂ ਕਹੂੰਗਾ ਕਿ ਵਧੀਆ ਹੋਰ ਡੈਡੀਕੇਟਲੀ ਬੱਚਿਆਂ ਨਾਲ ਕੱਲ ਵਾਅਦਾ ਕਰਦੇ ਆ, ਪੂਰਾ ਕੰਮ ਕਰਾਂਗੇ ਸਰ, ਕਰਦੇ ਆਏ ਤੇ ਹੋਰ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰੂੰਗਾ।
ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਉਸੇ ਤਰ੍ਹਾਂ ਕੱਲ ਤੋਂ ਲਗਾਤਾਰ ਤੀਰਥ ਜੀ ਦੇ ਨਵੇਂ ਵੀਡੀਓ ਆਉਂਦੇ ਰਹਿਣਗੇ। ਸੋ ਕੈਨੇਡਾ ਦੇ ਲਈ ਵਿਦਿਆਰਥੀਆਂ ਨੂੰ ਰਾਹ ਦਿਖਾਉਂਦੇ ਰਹਿਣਗੇ। Thank you so much Tirath ji, thank you so much sir.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।